ਸਾਰੇ ਹੀ ਵਿਦਿਆਰਥੀਆਂ ਵਾਸਤੇ apaar id card ਬਹੁਤ ਹੀ ਜ਼ਿਆਦਾ ਜ਼ਰੂਰੀ ਕਰ ਦਿੱਤਾ ਗਿਆ ਹੈ। ਜੇਕਰ ਤੁਸੀਂ ਵੀ ਕੋਈ ਸਟੱਡੀ ਕਰ ਰਹੇ ਹੋ, ਤੁਹਾਨੂੰ ਦੱਸ ਦਈਏ ਕਿ ਤੁਹਾਡੀ apaar id card ਤੋਂ ਬਿਨਾਂ ਕੋਈ ਵੀ ਸਟੱਡੀ ਨਹੀਂ ਹੋਣੀ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਆਪਣੇ ਘਰ ਬੈਠੇ apaar id card ਕਿੱਦਾਂ ਬਣਾਓਗੇ, ਤੁਸੀਂ ਕਿੱਦਾਂ ਉਸ ਨੂੰ ਡਾਊਨਲੋਡ ਕਰੋਗੇ ਤੇ ਕਿੱਦਾਂ ਤੁਸੀਂ ਆਪਣੇ ਕੰਮ ਲਈ ਯੂਜ਼ ਕਰ ਪਾਓਗੇ, ਇਹ ਜਾਣਕਾਰੀ ਦੇਖੋਗੇ। ਦੋਸਤੋ, ਤੁਹਾਨੂੰ ਇੰਸਟੀਚਿਊਟ ਦੇ ਵਿੱਚ ਕਿਤੇ ਵੀ ਤੁਸੀਂ ਪੜ੍ਹਦੇ ਹੋ, ਸਕੂਲ ਜਾਂ ਫਿਰ ਕਾਲਜ ਦੇ ਵਿੱਚ, ਤੁਹਾਨੂੰ ਇਹ ਹਦਾਇਤਾਂ ਦੇ ਦਿੱਤੀਆਂ ਗਈਆਂ ਹੋਣਗੀਆਂ ਕਿ ਤੁਸੀਂ ਵੀ ਆਪਣੀ apaar id card ਬਣਵਾ ਲਓ, ਤਾਂ ਹੀ ਤੁਹਾਡੀ ਅੱਗੇ ਚੱਲ ਕੇ ਸਟੱਡੀ ਜਿਹੜੀ ਕੀ ਹੋਇਆ ਕਰੇਗੀ ਤੁਹਾਡੀ apaar id card ਤੇ। ਉਹ ਤੁਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਬਣਾਉਣਾ ਸਿੱਖ ਜਾਓਗੇ। ਅੱਗੇ ਮੈਂ ਤੁਹਾਨੂੰ ਪੂਰੀ ਜਾਣਕਾਰੀ ਦਿੰਦਾ ਹਾਂ ਵੀਡੀਓ ਦੇ ਵਿੱਚ। ਜੇਕਰ ਦੋਸਤੋ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੋਸਤੋ ਇੱਕ ਲਾਈਕ ਕਰ ਦਿਓ, ਤਾਂ ਜੋ ਦੋਸਤੋ ਇਦਾਂ ਦੀ ਕੋਈ ਵੀ ਅਪਡੇਟ ਆਵੇ ਸਭ ਨਾਲੋਂ ਪਹਿਲਾਂ ਤੁਹਾਨੂੰ ਮਿਲ ਜਾਵੇ। ਤਾਂ ਅੱਗੇ ਤੁਸੀਂ ਵੀਡੀਓ ਦੇਖੋ ਕਿੱਦਾਂ ਤੁਸੀਂ apaar id card ਬਣਾਓਗੇ।
ਦੋਸਤੋ, ਤੁਸੀਂ ਹੁਣ ਕੋਈ ਵੀ ਕ੍ਰੋਮ ਬਰਾਊਜ਼ਰ ਓਪਨ ਕਰੋਗੇ, ਉਸ ਦੇ ਵਿੱਚ apaar education gov dot in search ਕਰ ਲੋਗੇ। ਤੁਹਾਡੇ ਸਾਹਮਣੇ ਇਹ ਅਪਾਰ ਦੀ ਆਫੀਸ਼ੀਅਲ ਪੇਜ ਓਪਨ ਹੋ ਜਾਵੇਗੀ। ਤੁਸੀਂ ਦੇਖ ਸਕਦੇ ਹੋ, ਇੱਥੇ ਤੁਸੀਂ ਨੀਚੇ ਸਕਰੋਲ ਡਾਊਨ ਕਰੋਗੇ, ਅਪਾਰ ਕੀ ਹੈ, ਇਸ ਦਾ ਬੈਨੀਫਿਟ ਕੀ ਹੈ, ਇਹ ਸਟੂਡੈਂਟ ਨੂੰ ਕਿੰਨਾ ਕਿੰਨਾ ਨੂੰ ਬਣਾਉਣਾ ਚਾਹੀਦਾ ਹੈ, ਉਹ ਤੁਸੀਂ ਦੇਖ ਲਓਗੇ। ਉਸ ਤੋਂ ਬਾਅਦ ਤੁਸੀਂ ਨਿਊ ਟੈਬ ਤੇ ਚਲੇ ਜਾਓਗੇ। ਇੱਥੇ ਤੁਸੀਂ ਸਰਚ ਕਰੋਗੇ DigiLocker. DigiLocker ਸਰਚ ਕਰੋਗੇ, ਤੁਹਾਡੇ ਸਾਹਮਣੇ ਫਰਸਟ ਵੈਬਸਾਈਟ ਆ ਚੁੱਕੀ ਹੈ, ਇਹਦੇ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਆਪਸ਼ਨ ਆ ਰਹੀਆਂ ਹਨ ਸਾਈਨ ਇਨ ਔਰ ਸਾਈਨ ਅਪ। ਤੁਸੀਂ ਇੱਥੇ ਹੁਣ ਸਾਈਨ ਅਪ ਤੇ ਕਲਿੱਕ ਕਰ ਦੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡਾ ਫਰਸਟ ਨੇਮ ਕੀ ਹੈ ਉਹ ਤੁਸੀਂ ਸਿਲੈਕਟ ਕਰੋ। ਉਸ ਤੋਂ ਬਾਅਦ ਡੇਟ ਆਫ ਬਰਥ ਕੀ ਹੈ, ਮੰਥ ਕੀ ਹੈ, ਈਅਰ ਕੀ ਹੈ, ਮੇਲ ਹੋ ਫੀਮੇਲ ਹੋ, ਮੋਬਾਈਲ ਨੰਬਰ ਫਿਲ ਕਰੋ, ਈਮੇਲ ਫਿਲ ਕਰੋ। ਉਸ ਤੋਂ ਬਾਅਦ ਛੇ ਡਿਜਿਟ ਦਾ ਕੋਈ ਵੀ ਪਿੰਨ ਲਗਾ ਦਿਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇਦਾਂ ਦਾ ਕੋਈ ਵੀ ਪਿੰਨ ਲਗਾ ਦਿਓ। ਉਸ ਤੋਂ ਬਾਅਦ ਸਬਮਿਟ ਤੇ ਕਲਿੱਕ ਕਰ ਦਿਓ। ਜਦੋਂ ਤੁਸੀਂ ਇੰਨਾ ਕੰਮ ਕਰੋਗੇ, ਤੁਹਾਡਾ ਜੋ ਵੀ ਰਜਿਸਟਰ ਨੰਬਰ ਹੋਏਗਾ ਉਸ ਤੇ O T P fill ਕਰਨਾ, ਫਿਰ ਸਬਮਿਟ ਤੇ ਕਲਿੱਕ ਕਰਨਾ, ਤੁਸੀਂ ਇੱਥੇ ਰਜਿਸਟਰ ਹੋ ਜਾਓਗੇ। ਰਜਿਸਟਰ ਹੋਣ ਤੋਂ ਬਾਅਦ ਸਿੰਪਲੀ ਤੁਸੀਂ ਬੈਕ ਚਲੇ ਜਾਓਗੇ। ਬੈਕ ਜਾਣ ਤੋਂ ਬਾਅਦ ਤੁਸੀਂ ਉੱਥੇ ਹੀ ਆ ਜਾਓਗੇ। ਇੱਥੇ ਤੁਸੀਂ ਜਿੱਥੇ ਸਾਈਨ ਅਪ ਕੀਤਾ, ਇੱਥੇ ਤੁਹਾਨੂੰ ਆਪਸ਼ਨ ਦਿਖਾਈ ਦੇ ਰਹੀ ਹੈ ਸਾਈਨ ਇਨ ਦੀ। ਇੱਥੇ ਤੁਸੀਂ ਸਾਈਨ ਇਨ ਤੇ ਕਲਿੱਕ ਕਰੋ, ਆਪਣਾ ਮੋਬਾਈਲ ਨੰਬਰ ਫਿਲ ਕਰੋ, ਫਿਰ ਨੈਕਸਟ ਤੇ ਕਲਿੱਕ ਕਰੋ। ਜਿਵੇਂ ਹੀ ਨੈਕਸਟ ਤੇ ਕਲਿੱਕ ਕਰੋਗੇ, ਜੋ ਵੀ ਤੁਹਾਡੀ ਪ੍ਰੋਫਾਈਲ ਬਣੀ ਹੋਈ ਹੋਵੇਗੀ, ਜਿੰਨਿਆਂ ਦੇ ਨਾਮ ਐਡ ਹੋਣਗੇ ਉਹ ਆ ਜਾਏਗਾ। ਨਾਮ ਸਿਲੈਕਟ ਕਰੋ, ਕੰਟੀਨਿਊ ਤੇ ਕਲਿੱਕ ਕਰੋ। ਉਸ ਤੋਂ ਬਾਅਦ ਸਾਈਨ ਇਨ ਤੇ ਕਲਿੱਕ ਕਰੋ, ਆਪਣਾ ਛੇ ਡਿਜਿਟ ਦਾ ਪਾਸਵਰਡ ਫਿਲ ਕਰਕੇ। ਉਸ ਤੋਂ ਬਾਅਦ O T P ਆਏਗਾ, O T P ਦਰਜ ਕਰਨ ਤੋਂ ਬਾਅਦ ਸਬਮਿਟ ਤੇ ਕਲਿੱਕ ਕਰ ਦਿਓ। O T P ਜਿੱਦਾਂ ਤੁਸੀਂ ਦੇਖ ਸਕਦੇ ਹੋ O T P ਆ ਚੁੱਕਿਆ ਹੈ। ਆਪਾਂ ਕੰਟੀਨਿਊ ਤੇ ਕਲਿੱਕ ਕਰਦੇ ਹਾਂ, O T P ਦਰਜ ਕਰਦੇ ਹਾਂ। ਜਿਵੇਂ ਹੀ ਆਪਾਂ O T P ਦਰਜ ਕੀਤਾ, ਤੁਸੀਂ ਦੇਖੋਗੇ ਆਪਾਂ ਸਬਮਿਟ ਤੇ ਇੱਥੇ ਕਲਿੱਕ ਕਰਦੇ ਹਾਂ। ਸਬਮਿਟ ਤੇ ਜਦੋਂ ਆਪਾਂ ਕਲਿੱਕ ਕਰਾਂਗੇ, ਤੁਸੀਂ ਦੇਖੋਗੇ ਆਪਣਾ ਇੱਥੇ ਯੂਜ਼ਰ ਨੰਬਰ ਮੰਗ ਰਿਹਾ ਹੈ। ਉਸ ਤੋਂ ਬਾਅਦ ਆਪਾਂ ਨੂੰ ਇੱਥੇ ਨਿਊ ਯੂਜ਼ਰ ਜਿਹੜਾ ਕੀ ਕਹਿ ਰਿਹਾ ਹੈ, ਨਿਊ ਯੂਜ਼ਰ ਫਿਲ ਕਰਨਾ ਹੈ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਇਹਨੂੰ ਛੱਡ ਦੋਗੇ। ਜਿੱਦਾਂ ਆਪਾਂ ਨਿਊ ਯੂਜ਼ਰ ਫਿਲ ਕਰ ਦਿੰਦੇ ਹਾਂ, ਨਿਊ ਯੂਜ਼ਰ ਤੇ ਆਪਾਂ ਕਲਿੱਕ ਕਰਦੇ ਹਾਂ ਤੇ ਆਪਣਾ ਨਿਊ ਯੂਜ਼ਰ ਫਿਲ ਕਰਦੇ ਹਾਂ।
ਤੁਸੀਂ ਦੇਖੋਗੇ ਆਪਾਂ ਨਿਊ ਯੂਜ਼ਰ ਕ੍ਰੀਏਟ ਕਰ ਲਿਆ। ਉਸ ਤੋਂ ਬਾਅਦ ਓਕੇ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਜਿੱਦਾਂ ਹੀ ਆਪਾਂ ਓਕੇ ਤੇ ਕਲਿੱਕ ਕਰਦੇ ਹਾਂ, ਤੁਸੀਂ ਦੇਖ ਪਾ ਰਹੇ ਹੋਗੇ ਆਪਾਂ ਇੱਥੇ ਸਾਈਨ ਇਨ ਹੋ ਜਾਵਾਂਗੇ। ਆਪਣੀ ਪ੍ਰੋਫਾਈਲ ਖੁੱਲ ਕੇ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਆਪਣੇ ਸਾਹਮਣੇ ਆਪਸ਼ਨ ਆ ਰਹੀ ਹੈ। ਪਹਿਲਾਂ ਹੀ ਇੱਥੇ apaar id ਜੋ ਕਿ ਮੈਂ ਪਹਿਲਾਂ ਬਣਾ ਕੇ ਰੱਖਿਆ ਹੋਇਆ ਹੈ, ਲੇਕਿਨ ਨਹੀਂ, ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਹਾਂ। ਤੁਸੀਂ ਉੱਪਰ ਤਿੰਨ ਲਾਈਨਾਂ ਦੇਖ ਰਹੇ ਹੋਵੋਗੇ, ਇਹਦੇ ਤੇ ਕਲਿੱਕ ਕਰ ਦੋਗੇ। ਉੱਪਰ ਤੁਹਾਨੂੰ ਤਿੰਨ ਲਾਈਨਾਂ ਜਿਹੜੀ ਦਿਖਾਈ ਦੇ ਰਹੀਆਂ ਨੇ। ਉਸ ਤੋਂ ਬਾਅਦ ਹੋਮ ਤੇ ਕਲਿੱਕ ਕਰੋ। ਹੋਮ ਤੇ ਕਲਿੱਕ ਕਰਨ ਤੋਂ ਬਾਅਦ ਥੱਲੇ ਆ ਰਿਹਾ ਹੈ ਸਰਚ ਡਾਕੂਮੈਂਟ, ਇੱਥੇ ਤੁਸੀਂ ਕਲਿੱਕ ਕਰ ਦਿਓ। ਇੱਥੇ ਤੁਸੀਂ ਸਰਚ ਕਰੋ APAAR, A P double A R, APAAR search ਕਰ ਦਿਓ। ਉਸ ਤੋਂ ਬਾਅਦ ਤੁਸੀਂ ਦੇਖੋਗੇ ਅਕੈਡਮੀ ਬੈਂਕ ਕ੍ਰੈਡਿਟ, ਇੱਥੇ ਤੁਸੀਂ ਕਲਿੱਕ ਕਰ ਦੋਗੇ। ਤੁਹਾਡੇ ਸਾਹਮਣੇ apaar id ਆ ਰਹੀ ਹੈ, ਇਸ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ ਜੋ ਵੀ ਤੁਹਾਡਾ ਨਾਮ ਹੈ, ਜਿੱਦਾਂ ਤੁਹਾਨੂੰ ਦਿਖਾਈ ਦੇ ਰਿਹਾ ਹੈ, ਨਾਮ, ਡੇਟ ਆਫ ਬਰਥ, ਜੈਂਡਰ, ਉਸ ਤੋਂ ਬਾਅਦ ਆਇਡੈਂਟੀ ਕਾਰਡ ਟਾਈਪ ਕੀ ਹੈ, ਰੋਲ ਨੰਬਰ ਤੁਸੀਂ ਦੇਖਣਾ ਚਾਹੁੰਦੇ ਹੋ ਜਾਂ ਰਜਿਸਟ੍ਰੇਸ਼ਨ ਨੰਬਰ, ਉਹ ਤੁਸੀਂ ਇੱਥੋਂ ਫਿਲ ਕਰ ਲਓ। ਓਕੇ ਤੇ ਕਲਿੱਕ ਕਰੋ। ਇੱਥੇ ਤੁਸੀਂ ਆਇਡੈਂਟੀ ਵੈਲਿਊ ਫਿਲ ਕਰ ਦਿਓ, ਰੋਲ ਨੰਬਰ ਫਿਲ ਕਰ ਦਿਓ। ਉਸ ਤੋਂ ਬਾਅਦ ਅਕੈਡਮੀ ਈਅਰ ਦੋ ਹਜ਼ਾਰ ਚੌਵੀ ਜਾਂ ਫਿਰ ਪੱਚੀ, ਓਕੇ ਤੇ ਕਲਿੱਕ ਕਰ ਦਿਓ। ਉਸ ਤੋਂ ਬਾਅਦ I am a student, ਕਿਹੜਾ ਸਟੂਡੈਂਟ ਹੋ ਤੁਸੀਂ, ਉਹ ਤੁਸੀਂ ਇੱਥੋਂ ਚੂਜ਼ ਕਰ ਲੋਗੇ। ਜੋ ਵੀ ਤੁਹਾਡੀ ਕੈਟੇਗਰੀ ਹੈ, ਯੂਨੀਵਰਸਿਟੀ ਹੈ ਜਾਂ ਜੋ ਵੀ ਹੈ, ਸਕੂਲ ਹੈ, ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਨੀਚੇ ਤੁਹਾਨੂੰ ਜਿਹੜਾ ਕਿ ਛੋਟੀਆਂ ਕਲਾਸਿਸ ਦਾ ਵੀ ਆਰ ਦੇਖਣ ਨੂੰ ਮਿਲ ਜਾਏਗਾ, ਪ੍ਰੀ ਮੈਟ੍ਰਿਕ, ਪੋਸਟ ਗ੍ਰੈਜੂਏਸ਼ਨ, ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਇਹਨਾਂ ਕੰਮ ਕਰਨ ਤੋਂ ਬਾਅਦ ਤੁਸੀਂ ਨੀਚੇ ਆਓਗੇ, ਗੈਟ ਡਾਕੂਮੈਂਟ ਤੇ ਕਲਿੱਕ ਕਰ ਦੋਗੇ। ਹੁਣ ਜਿਵੇਂ ਹੀ ਆਪਾਂ ਗੈਟ ਡਾਕੂਮੈਂਟ ਤੇ ਕਲਿੱਕ ਕਰਾਂਗੇ, ਤੁਸੀਂ ਦੇਖਿਓ ਉੱਪਰ apaar id ਤੁਹਾਨੂੰ ਦਿਖਾਈ ਦੇ ਰਹੀ ਹੈ। ਸਿੰਪਲੀ ਤੁਸੀਂ ਡਾਊਨਲੋਡ ਦੀ ਤੁਹਾਨੂੰ ਆਪਸ਼ਨ ਦਿਖਾਈ ਦੇ ਰਹੀ ਹੈ, ਪੀਡੀਐਫ ਤੇ ਕਲਿੱਕ ਕਰੋ। ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ apaar id download ਹੋ ਜਾਵੇਗੀ। ਪੀਡੀਐਫ ਨੂੰ ਓਪਨ ਕਰੋ, ਤੁਹਾਡੇ ਸਾਹਮਣੇ ਇਹ apaar id ਬਣ ਕੇ ਤਿਆਰ ਹੋ ਚੁੱਕੀ ਹੈ। ਇਸ ਨੂੰ ਡਾਊਨਲੋਡ ਕਰਕੇ, ਪ੍ਰਿੰਟ ਕਰਕੇ ਆਪਣੇ ਕੰਮ ਦੇ ਲਈ ਯੂਜ਼ ਕਰ ਲਓ। ਇੱਦਾਂ ਤੁਸੀਂ ਆਪਣੀ apaar id ਬਣਾ ਵੀ ਪਾਓਗੇ ਤੇ ਡਾਊਨਲੋਡ ਵੀ ਕਰ ਪਾਓਗੇ ਤੇ ਆਪਣੇ ਕੰਮ ਲਈ ਯੂਜ਼ ਵੀ ਕਰ ਪਾਓਗੇ।
ਦੋਸਤੋ, ਜੇਕਰ ਤੁਹਾਨੂੰ apaar id card ਬਣਾਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੁਸੀਂ ਉਸ ਬਾਰੇ ਸਾਡੇ ਨਾਲ ਡਿਸਕਸ ਕਰ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਰਾਏ ਦੇ ਕੇ ਜਾਣਾ। ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਜੈ ਹਿੰਦ ਦੋਸਤੋ।